ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸ਼ਹੀਦ ਊਧਮ ਸਿੰਘ ਜੀ ਦੇ ਜਨਮ ਦਿਵਸ ਮੌਕੇ ਉਹਨਾਂ ਨੂੰ ਨਿਮਰ ਸ਼ਰਧਾਂਜਲੀ ਵਜੋਂ ਕਪੂਰਥਲਾ ਦੇ ਪਿੰਡ ਨਿਜ਼ਾਮਪੁਰ ਦੇ ਵਿੱਚ ਸਥਾਪਿਤ ਕੀਤੀ ਜਾ ਰਹੀ ਊਧਮ ਸਿੰਘ ਸ਼ਹੀਦ ਯੂਐਸਐਸ ਹੁਨਰ ਵਿਕਾਸ ਅਤੇ ਉਦਮਤਾ ਯੂਨੀਵਰਸਿਟੀ ਦਾ ਉਦਘਾਟਨ ਕੀਤਾ। ਇਸ ਮੌਕੇ ਗੁਰਮਤਿ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਰਾਗੀ ਜਥਿਆਂ ਨੇ ਕੀਰਤਨ ਸਰਵਣ ਕਰਵਾਇਆ। ਇਸ ਮੌਕੇ ਉਹਨਾਂ ਕਿਹਾ ਕਿ ਸ਼ਹੀਦ ਊਧਮ ਸਿੰਘ ਜੀ ਨੂੰ ਸਮਰਪਿਤ ਯੂਨੀਵਰਸਿਟੀ ਨੌਜਵਾਨਾਂ ਦੇ ਹੁਨਰ ਵਿਕਾਸ ਅਤੇ ਉਹਨਾਂ ਲਈ ਰੁਜ਼ਗਾਰ ਪੈਦਾ ਕਰਨ ਲਈ ਬੇਹੱਦ ਸਹਾਈ ਸਿੱਧ ਹੋਵੇਗੀ। ਇਸ ਮੌਕੇ ਯੂਨੀਵਰਸਿਟੀ ਦੇ ਚੇਅਰਮੈਨ ਡਾਕਟਰ ਸੰਦੀਪ ਸਿੰਘ ਕੌੜਾ ਅਤੇ ਵਿਧਾਇਕ ਜਗਦੀਪ ਕੰਬੋਜ ਵੀ ਮੌਜੂਦ ਰਹੇ। ਇਸ ਮੌਕੇ ਅਮਨ ਅਰੋੜਾ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਨਮਨ ਕੀਤਾ।
ਮੈਂ ਸਮਝਦਾ ਕਿ ਆਪਾਂ ਸਾਰਿਆਂ ਦੀ ਖੁਸ਼ਕਿਸਮਤੀ ਹੈ ਕਿ ਆਪਾਂ ਅੱਜ ਇਸ ਪਵਿੱਤਰ ਕਾਰਜ ਦੇ ਵਿੱਚ ਸ਼ਰੀਕ ਹੋਏ ਹਾਂ, ਸ਼ਾਮਲ ਹੋਏ ਹਾਂ। ਅੱਜ ਦੇ ਇਹ ਜੋ ਸ਼ਹੀਦੀ ਸਮਾਗਮ ਚੱਲ ਰਹੇ ਨੇ ਛੋਟੇ ਸਾਹਿਬਜ਼ਾਦਿਆਂ ਦੇ, ਜੋ ਸ਼ਹਾਦਤ, ਜੋ ਨਮਨ ਅੱਜ ਪੂਰੀ ਦੁਨੀਆ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ, ਉਹਨਾਂ ਦੀ ਸ਼ਹਾਦਤ ਨੂੰ, ਮਾਤਾ ਗੁਜਰੀ ਦੀ ਸ਼ਹਾਦਤ ਨੂੰ ਨਮਨ ਆਪਾਂ ਕਰ ਰਹੇ ਹਾਂ। ਔਰ ਮੈਂ ਸਮਝਦਾ ਕਿ ਜਦੋਂ ਸ਼ਬਦ ਚੱਲ ਰਿਹਾ ਸੀ, ਮੈਂ ਉਹੀ ਕਹਿ ਰਿਹਾ ਸੀ ਬਾਬਾ ਜੀ ਨੂੰ ਕਿ ਮਨ ਭਰਿਆ ਆਉਂਦਾ ਹੈ ਜਦੋਂ ਸ਼ਬਦ ਸੁਣੀਦੇ ਕਿ ਅੱਜ ਦੀ ਤਾਰੀਖ ਦੇ ਵਿੱਚ ਬੱਚਾ 10 ਮਿੰਟ ਲਈ ਅੱਖੋਂ ਪਰੇ ਹੋ ਜੇ ਤੇ ਮਾਂ-ਬਾਪ ਦਾ ਜਿਗਰ ਹੈ ਜਿਹੜਾ ਉਹ ਬਾਹਰ ਨਿਕਲ ਨਿਕਲ ਪੈਂਦਾ ਹੈ। ਔਰ 7 ਤੇ 9 ਸਾਲਾਂ ਦੇ ਉਹ ਮਾਸੂਮ ਬੱਚੇ ਜਿਨ੍ਹਾਂ ਨੇ ਕੌਮ ਦੇ ਲਈ, ਦੇਸ਼ ਦੇ ਲਈ, ਇਨਸਾਫ ਦੇ ਲਈ ਜਿਸ ਦਲੇਰੀ ਦੇ ਨਾਲ ਆਪਣੀ ਸ਼ਹਾਦਤ ਦਿੱਤੀ, ਇਹੋ ਜਿਹੀਆਂ ਸ਼ਹਾਦਤਾਂ ਦਾ ਵਰਣਨ ਜਦੋਂ ਕਰਨ ਲੱਗਦੇ ਤੇ ਮੈਂ ਸਕਦਾ ਸਮਾਂ ਔਰ ਸ਼ਬਦ ਮੁੱਕ ਸਕਦੇ ਨੇ, ਪਰ ਵਰਣਨ ਨਹੀਂ ਹੋ ਸਕਦਾ। ਏਡੀ ਵੱਡੀ ਸ਼ਹਾਦਤ ਆ ਮਾਤਾ ਗੁਜਰੀ ਜੀ, ਕੀ ਕਹੀਏ, ਕਹਿਣ ਨੂੰ ਲਫ਼ਜ਼ ਨਹੀਂ ਹੈਗੇ। ਅੱਜ ਸਾਰੀ ਦੁਨੀਆ ਦੇ ਵਿੱਚ ਬੜੇ ਸ਼ਰਧਾ ਦੇ ਨਾਲ, ਬੜੇ ਸਤਿਕਾਰ ਦੇ ਨਾਲ ਨਮਨ ਹੋ ਕੇ ਮਨਾਏ ਜਾ ਰਹੇ ਨੇ। ਨਾਲ ਹੀ ਆਪਾਂ ਜੇ ਇਸ ਮੁਕੱਦਸ ਮੌਕੇ ਉੱਪਰ ਸਾਰੇ ਇਕੱਠੇ ਹੋਏ ਆ, ਗੁਰੂ ਸਾਹਿਬ ਦੀ ਮਿਹਰ ਹੋਈ ਹੈ ਕਿ ਇੱਥੇ ਉਹਨਾਂ ਦੇ ਚਰਨ ਪਾਏ ਨੇ। ਜਿੰਨੀਆਂ ਸੰਸਥਾਵਾਂ ਸ਼੍ਰੀ ਊਧਮ ਸਿੰਘ ਦੇ ਨਾਂ ਤੇ ਬਣੀਆਂ ਹੋਈਆਂ ਨੇ, ਉਹਨਾਂ ਦੀ ਨੁਹਾਰ ਬਦਲਣ ਦੇ ਲਈ 85 ਕਰੋੜ ਰੁਪਏ ਦੇ ਨਾਲ ਜਦੋਂ ਕੰਮ ਸ਼ੁਰੂ ਕੀਤੇ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਇਹ ਐਫਰਟਸ ਰੀਨਿਊ ਹੋਏ। ਮੈਨੂੰ ਸਾਰੇ ਭਾਈਚਾਰੇ ਨੇ ਹੁਕਮ ਕੀਤਾ, ਡਾਕਟਰ ਸਾਹਿਬ ਉਹਨਾਂ ਨੇ ਕਿਹਾ, ਮੇਰੇ ਵੀਰ ਗੋਲਡੀ ਜੀ ਨੇ ਕਿਹਾ, ਤੇ ਦੁਬਾਰਾ ਫਿਰ ਜਦੋਂ ਇਹਦੇ ਉੱਪਰ ਕੰਮ ਸ਼ੁਰੂ ਹੋਇਆ ਤੇ ਮੇਰੇ ਯਾਦ ਹੈ ਕਿ ਜਦੋਂ ਉਸ ਦੇ ਕੁਝ ਦਿਨ ਬਾਅਦ ਹੀ ਚੰਡੀਗੜ੍ਹ ਦੇ ਵਿੱਚ, ਕਿਉਂਕਿ ਡਾਕਟਰ ਸਾਹਿਬ ਉਹਨਾਂ ਤਾਂ ਬੜੇ ਲੰਬੇ ਸਮੇਂ ਤੋਂ ਪਲਾਨ ਚੱਲ ਰਿਹਾ ਸੀ, ਪਰ ਜਿਵੇਂ ਕਹਿੰਦੇ ਨੇ ਜਦੋਂ ਪ੍ਰਮਾਤਮਾ ਨੇ ਜਿਹੜੀ ਚੀਜ਼ ਨੂੰ ਸਿਰੇ ਚਾੜ੍ਹਨਾ ਉਹਦੀ ਹੋਣੀ ਹੈ। ਤੇ ਚੰਡੀਗੜ੍ਹ ਦੇ ਵਿੱਚ ਜਦੋਂ ਹੋਟਲ ਮਾਊਂਟ ਵਿਊ ਦੇ ਵਿੱਚ ਇਹਦਾ ਐਲਾਨ ਕੀਤਾ ਰਸਮੀ ਤੌਰ ਦੇ ਉੱਪਰ, ਤੇ ਉਦੋਂ ਮੇਰੇ ਯਾਦ ਹੈ ਇੱਕ ਪੱਤਰਕਾਰ ਨੇ ਮੇਰੇ ਤੋਂ ਪੁੱਛਿਆ ਕਿ ਜੀ ਇਹ ਯੂਨੀਵਰਸਿਟੀਆਂ ਐਲਾਨ ਤਾਂ ਬਹੁਤ ਹੋ ਜਾਂਦੀਆਂ ਹੁੰਦੀਆਂ ਨੇ, ਬਣ ਵੀ ਜਾਊਗੀ? ਮੈਂ ਕਿਹਾ ਜੀ ਗੱਲ ਇਹ ਹੈ ਕਿ ਤੁਹਾਡੀ ਗੱਲ ਆਪਦੇ ਆਪ ਦੇ ਵਿੱਚ ਕੁਝ ਹੱਦ ਤੱਕ ਸਹੀ ਹੋ ਸਕਦੀ ਹੈ ਕਿ ਬਹੁਤ ਚੀਜ਼ਾਂ ਐਲਾਨ ਹੋ ਜਾਂਦੀਆਂ ਨੇ, ਪ੍ਰਾਈਵੇਟ ਤੌਰ ਤੇ ਵੀ ਸਰਕਾਰੀ ਤੌਰ ਤੇ ਵੀ ਨਹੀਂ ਬਣਦੀਆਂ ਹੈਗੀਆਂ, ਪਰ ਮੈਂ ਕਿਹਾ ਇਹਦਾ ਐਲਾਨ ਹੈ ਜਿਹੜਾ ਉਹ ਕੀਤਾ ਕੰਬੋਜ ਭਾਈਚਾਰੇ ਨੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ, ਤੇ ਉਹ ਮਹਾਨ ਸ਼ਹੀਦ ਜਿਹੜਾ 21 ਸਾਲ ਅਣਖ ਨੂੰ ਆਪਦੇ ਸੀਨੇ ਵਿੱਚ ਬਲਦੀ ਰੱਖ ਸਕਦਾ ਹੈ, ਤੇ ਉਸ ਭਾਈਚਾਰੇ ਤੋਂ ਇੱਕ ਯੂਨੀਵਰਸਿਟੀ ਨਹੀਂ ਬਣੂਗੀ? ਸੋ ਬੇਫਿਕਰ ਰਹੋ, 2 ਸਾਲਾਂ 'ਚ ਯੂਨੀਵਰਸਿਟੀ ਬਣ ਜੂਗੀ। ਸਤਿ ਸ੍ਰੀ ਅਕਾਲ। ਸੋ ਮੈਂ ਉਹਨਾਂ ਨੂੰ ਕਿਹਾ ਕਿ 2 ਸਾਲਾਂ 'ਚ ਬੇਫਿਕਰ ਰਹੋ, ਕਿਉਂਕਿ ਇੰਨਾ ਸਮਾਂ ਤਾਂ ਜੇ ਘਰ ਪਾਉਣ ਲੱਗੀਏ ਤਾਂ ਵੀ ਲੱਗ ਜਾਂਦਾ। ਮੈਂ ਕਿਹਾ ਵੀ 2-2.5 ਸਾਲਾਂ ਦੇ ਵਿੱਚ ਯੂਨੀਵਰਸਿਟੀ ਬਣ ਜੂਗੀ, ਕਿਉਂਕਿ ਭਾਈਚਾਰੇ ਨੇ ਜੋ ਤਹੱਈਆ ਕੀਤਾ ਹੋਇਆ ਹੈ ਤੇ ਸਰਕਾਰ 24 ਘੰਟੇ 24/7 ਹਰ ਪੱਖੋਂ ਭਾਈਚਾਰੇ ਦੇ ਨਾਲ ਹੈ, ਤੇ 2-2.5 ਸਾਲਾਂ 'ਚ ਯੂਨੀਵਰਸਿਟੀ ਬਣ ਜੂਗੀ। ਤੇ ਮੈਨੂੰ ਨਹੀਂ ਪਤਾ ਸੀਗਾ ਕਿ ਬਾਬੇ ਦੀ ਐਡੀ ਮਿਹਰ ਹੋਣੀ ਹੈ ਕਿ ਆਪਾਂ 6 ਮਹੀਨਿਆਂ ਦੇ ਵਿੱਚ ਵਿੱਚ ਯੂਨੀਵਰਸਿਟੀ ਦਾ ਜਿਹੜਾ ਨੀਂਹ ਪੱਥਰ ਹੈ ਆਪਾਂ ਉਹ ਰੱਖ ਦਿੱਤਾ। ਨੀਂਹ ਪੱਥਰ ਕੀ, ਬਣੀ ਬਣਾਈ ਯੂਨੀਵਰਸਿਟੀ ਭਾਈਚਾਰੇ ਨੇ ਮੈਂ ਸਮਝਦਾ ਕਿ ਲੈ ਲਈ ਹੈ। ਔਰ ਇਹ ਯੂਨੀਵਰਸਿਟੀ ਦੇ ਨਾਲ ਜੋ ਜਿਸ ਸਾਫ਼ ਇੱਛਾ ਦੇ ਨਾਲ, ਸਾਫ਼ ਮਨਸ਼ਾ ਦੇ ਨਾਲ, ਸਾਫ਼ ਨੀਅਤ ਔਰ ਨੀਤੀ ਦੇ ਨਾਲ ਜਦੋਂ ਕੋਈ ਕੰਮ ਸ਼ੁਰੂ ਕੀਤਾ ਜਾਵੇ ਤੇ ਬਾਬਾ ਸੱਚੇ ਪਾਤਸ਼ਾਹ ਬਾਬਾ ਨਾਨਕ ਆਪੇ ਭਾਗ ਲਾ ਦਿੰਦੇ ਨੇ, ਤੇ ਤੁਸੀਂ ਬੜੀ ਸਾਫ਼ ਨੀਅਤ ਦੇ ਨਾਲ ਇਹ ਕੰਮ ਸ਼ੁਰੂ ਕੀਤਾ ਹੈ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।